ਇਹ ਵੀ 2.5 ਕਿਲੋ ਘੱਟ ਆ। ਕੋਈ ਨਹੀਂ, ਤੋਲ ਲੈਣੇ ਮੈਂ ਮਹਿਕਮੇ। ਇਹ ਬੜੀ ਪ੍ਰੋਬਲਮ ਹਨਾ।
ਗੱਡੀਆਂ ਬੰਦ ਹੋਈ ਨੇ ਤੁਹਾਡੀ, ਟਰਾਂਸਪੋਰਟ ਕੋਈ ਨਹੀਂ ਹੈਗਾ।
ਅੱਜ ਨਿਰਮਲ ਗੈਸ ਏਜੰਸੀ, ਜਿਵੇਂ ਕਿ ਸਾਡੀ ਜਥੇਬੰਦੀ ਦੇ ਇੱਕ ਮੁਹਿੰਮ ਚੱਲਦੀ ਪਈ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ ਦੇ ਤਹਿਤ ਡੇਢ ਮਹੀਨਾ ਹੋ ਗਿਆ ਆ, ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਚੱਲਦੀ ਪਈ। ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਆਪਣੇ ਤੌਰ ਤੇ ਤੇ ਗੱਡੀਆਂ ਦੀ ਚੈਕਿੰਗ ਕਰਾਉਂਦੇ ਆ। ਬਹੁਤ ਸਾਰੀ ਕਾਰਵਾਈ ਹੋ ਵੀ ਚੁੱਕੀ। ਅੱਜ ਨਿਰਮਲ ਗੈਸ ਏਜੰਸੀ ਤੇ ਐਮਐਮ ਗੈਸ ਏਜੰਸੀ ਦੀਆਂ ਗੱਡੀਆਂ ਘੇਰੀਆਂ ਗਈਆਂ, ਜਿਨ੍ਹਾਂ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਇਹ 3-3 ਕਿਲੋ, 2.5-2.5 ਕਿਲੋ ਤੇ ਕੁਛ ਦੇ ਵਿੱਚ 26 ਪੁਆਇੰਟ, ਕੁਛ 700 ਕਿਲੋ ਵੀ ਗੈਸ ਨਿਕਲੀ ਹੈ, ਜਿਹੜਾ ਕਿ ਲੋਕਾਂ ਦੀਆਂ ਜੇਬਾਂ ਤੇ ਬਹੁਤ ਹੀ ਵੱਡਾ ਡਾਕਾ ਆ। ਜਿਹੜਾ ਕਿ ਸਰਕਾਰਾਂ ਇਹ ਦਾਅਵਾ ਕਰਕੇ ਆਈਆਂ ਸੀ, ਜਿਵੇਂ ਭਗਵੰਤ ਮਾਨ ਸਰਕਾਰ ਇਹ ਦਾਅਵਾ ਕਰਕੇ ਆਈ ਸੀ ਵੀ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਾਂਗੀਆਂ, ਅੱਜ ਉਹ ਕਿੱਥੇ ਆ ਸਰਕਾਰ? ਅੱਜ ਉਹ ਐਮਐਲਏ ਕਿੱਥੇ ਆ? ਅੱਜ ਉਹ ਪ੍ਰਸ਼ਾਸਨ ਕਿੱਥੇ ਆ? ਜਿਹੜੇ ਏਸੀ ਦਫ਼ਤਰਾਂ ਦੇ ਵਿੱਚ ਇੰਨੀ ਜ਼ਿਆਦਾ ਕੂਲਿੰਗ ਦੇ ਵਿੱਚ ਬੈਠੇ ਹੁੰਦੇ ਵੀ ਜਦੋਂ ਉਹਨਾਂ ਨੂੰ ਬਾਹਰ ਨਿਕਲਦੇ ਆ ਤੇ ਇੱਕਦਮ ਘਬਰਾਹਟ ਹੁੰਦੀ ਆ। ਤੇ ਅਸੀਂ ਇਹ ਆਪਣਾ ਫਰਜ਼ ਸਮਝਦੇ ਹੋਏ, ਜਿਹੜਾ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਆ, ਆਪਣਾ ਹੱਕ ਸਮਝਦੇ ਹੋਏ ਜਿਹੜੇ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਅਸੀਂ ਇਹ ਕਮੇਟੀ ਦਾ ਗਠਨ ਕੀਤਾ ਸੀ, ਉਹਦੇ ਤੇ ਪੂਰਾ ਉਤਰਦੇ ਹੋਏ ਅੱਜ ਇਹ ਕਾਰਵਾਈ ਕਰਦੇ ਪਏ ਆ।
ਮੈਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਦੋ ਗੱਡੀਆਂ ਇੱਥੇ ਹੈਗੀਆਂ ਵਾ ਸਿਲੰਡਰ ਦੀਆਂ, ਤੇ ਆ ਕੇ ਮੈਂ ਚੈੱਕ ਕੀਤਾ ਦੋਵੇਂ ਗੱਡੀਆਂ 'ਚ ਤੇ ਅੱਠ ਸਿਲੰਡਰਾਂ ਦਾ ਵਜ਼ਨ ਘੱਟ ਪਾਇਆ ਗਿਆ, ਤੇ ਇੱਕ ਗੱਡੀ 'ਚ ਅੱਠ ਸਿਲੰਡਰ ਦਾ ਤੇ ਇੱਕ ਗੱਡੀ 'ਚ ਦੋ ਸਿਲੰਡਰ ਦਾ ਵਜ਼ਨ ਘੱਟ ਪਾਇਆ ਗਿਆ। ਮੌਕੇ ਤੇ ਸਿਲੰਡਰ ਜ਼ਬਤ ਕਰ ਲਿੱਤੇ ਨੇ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਉਹ ਕੀਤੀ।